Welcome to A K Collection, main ਬਾਜ਼ਾਰ ਕੁਰਾਲੀ। ਲੈ ਕੇ ਆਏ ਨੇ ਤੁਹਾਡੇ ਵਾਸਤੇ ਬਹੁਤ ਹੀ ਪਿਆਰਾ ਗੀਜ਼ਾ ਕਾਟਨ ਦਾ ਪ੍ਰੀਮੀਅਮ ਕੁਆਲਿਟੀ ਦਾ ਕੁੜਤਾ ਪਜਾਮਾ, ਜਿਹੜਾ ਬਾਜ਼ਾਰ 'ਚ ਵਿਕ ਰਿਹਾ ਚੌਵੀ ਸੌ ਦਾ, ਪੱਚੀ ਸੌ ਦਾ। ਏਕੇ ਕਲੈਕਸ਼ਨ ਨੇ ਲਾਤੀ ਹੈ ਸੇਲ। ਚੈੱਕ ਕਰ ਲਓ ਮੋਹਰਾਂ, ਚੈੱਕ ਕਰ ਲਓ ਰੇਟ, ਚੈੱਕ ਕਰ ਲਓ ਕੁਆਲਿਟੀ। ਪ੍ਰੀਮੀਅਮ ਗੀਜ਼ਾ ਕਾਟਨ ਕੁਆਲਿਟੀ ਹੈ, ਇੱਕ ਨੰਬਰ ਚੀਜ਼ ਹੈ। ਡਡਵਾਨੀਆ ਦਾ ਕੁੜਤਾ ਪਜਾਮਾ, ਡਡਵਾਨੀਆ ਕੰਪਨੀ ਦਾ ਪ੍ਰੀਮੀਅਮ ਗੀਜ਼ਾ ਕਾਟਨ, ਬਾਜ਼ਾਰ 'ਚ ਵਿਕ ਰਿਹਾ ਪੱਚੀ ਸੌ ਰੁਪਏ ਦਾ, ਪਰ ਏਕੇ ਵਾਲਿਆਂ ਨੇ ਰੇਟ ਇਹੋ ਜਿਹਾ ਦੇ ਦੇਣਾ ਇਸ ਵਾਰ ਕਿ ਤਹਿਲਕਾ ਮੱਚ ਜਾਣਾ, ਬਾਜ਼ਾਰ ਸਾਰੇ ਹਿੱਲ ਜਾਣੇ, ਤਰਸੱਲੀ ਮੱਚ ਜਾਣੀ।
ਡਡਵਾਨੀਆਂ ਦਾ।
ਰੇਟ ਐਸੇ ਕਿ ਸੁਣ ਕੇ ਹੈਰਾਨ ਰਹਿ ਜਾਣਗੇ। ਕੁਆਲਿਟੀ ਐਨੇ, ਰੰਗ ਐਨੇ ਕਿ ਵੈਰਾਈਟੀ ਬਹੁਤ ਜ਼ਿਆਦਾ। ਪਰ ਬਹੁਤਾ ਨਾ ਖੋਲ ਵੀ, ਐਂ ਰੱਖੀ ਜਾ, ਰੰਗਾਂ ਦਿਖਾਈ ਜਾ ਬਸ।
ਲਓ ਜੀ।
ਐਦਾਂ ਹੀ ਮਾੜਾ ਜਿਹਾ ਬਸ ਮਾੜਾ ਜਿਹਾ ਖੋਲੀ ਜਾ, ਕਲਰ ਦਿਖਾਈ ਜਾਓ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕੁਆਲਿਟੀ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਸਾਰੇ ਨਵੇਂ ਕਲਰ ਡਡਵਾਨੀਆਂ ਦਾ। ਖੜਕਾ ਕੇ ਦਿਖਾ ਦੇ ਕੁੜਤਾ ਮੈਂ ਇੱਕ ਛਾਪ ਹੈਗੀ ਕਿ ਨਹੀਂ।
ਮੈਂ ਕਿਹਾ ਜੀ, ਹਾਂਜੀ,
ਆ ਲਓ, ਜਿੱਦਾਂ ਮਰਜ਼ੀ ਬਣਾ ਲਿਓ, ਇੱਕ ਨੰਬਰ ਕੁਆਲਿਟੀ, ਪਟੂਗਾ ਨਹੀਂ, ਖਰਾਬ ਨਹੀਂ ਹੋਊਗਾ, ਸ਼ਰਿੰਕ ਨਹੀਂ ਹੋਊਗਾ, ਡੱਬ ਨਹੀਂ ਪਾਊਗਾ, ਜਿਵੇਂ ਮਰਜ਼ੀ ਪਾ ਲਿਓ। ਰੇਟ ਰੇਟ ਦੀ ਟੈਨਸ਼ਨ ਨਾ ਲਓ, ਹਜੇ ਵੀਡੀਓ ਚੰਗੀ ਤਰ੍ਹਾਂ ਦੇਖੋ, ਰੰਗ ਦੇਖੋ, ਪਸੰਦ ਕਰੀ ਜਾਓ।
ਦਸ ਸਾਲ ਦੀ ਗਾਰੰਟੀ ਹੈ ਜੀ। ਲਓ
ਰੇਟ ਮੈਂ ਦੱਸਦਾ ਤੁਹਾਨੂੰ ਹੁਣੇ, ਟੈਨਸ਼ਨ ਨਾ ਲਓ ਮੇਰੇ ਵੀਰੋ, ਵੀਰੋ ਟੈਨਸ਼ਨ ਨਾ ਲਓ। ਆ ਲਓ, ਕੁੜਤੇ ਪਜਾਮੇ ਚੈੱਕ ਕਰ ਲਓ ਡਡਵਾਨੀਆਂ ਦੇ।
ਲਓ ਜੀ, ਚੱਕੋ ਜੀ ਕਲਰ ਚਾਰਟ।
ਬਾਜ਼ਾਰ 'ਚ ਵਿਕ ਰਿਹਾ ਪੱਚੀ ਸੌ ਦਾ, ਏਕੇ ਕਲੈਕਸ਼ਨ ਨੇ ਕਿੰਨੇ ਕਰਤੇ? ਹਜ਼ਾਰ ਦੇ ਦੋ, ਹਜ਼ਾਰ ਦੇ ਦੋ, ਪੰਜ ਸੌ ਰੁਪਏ ਦਾ ਕੁੜਤਾ ਪਜਾਮਾ, ਬੜੇ ਪਣੇ ਦਾ, ਸਾਢੇ ਤਿੰਨ ਮੀਟਰ ਪ੍ਰੀਮੀਅਮ ਕੁਆਲਿਟੀ ਗੀਜ਼ਾ ਕਾਟਨ ਕੱਪੜਾ, ਡਡਵਾਨੀਆ ਬ੍ਰਾਂਡ ਦਾ ਕੁੜਤਾ ਪਜਾਮਾ, ਮੀਟਰ ਮੀਟਰ ਪਰ ਮੋਹਰ ਵੱਜੀ ਹੋਈ ਆ।
ਲਓ ਜੀ,
ਕੱਲੇ ਕੱਲੇ ਕੁੜਤੇ ਪਜਾਮੇ ਚੈੱਕ ਕਰ ਲਓ।
ਚੈੱਕ ਕਰੋ ਜੀ ਗਰਮੀਆਂ ਵਾਲੇ ਕਲਰ।
ਡਡਵਾਨੀਆ ਬ੍ਰਾਂਡ ਹੈ, ਕੰਪਨੀ ਦਾ ਮਾਲ ਹੈ, ਪ੍ਰੀਮੀਅਮ ਕੁਆਲਿਟੀ, ਬੜੇ ਪਣੇ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਜਿਹੜਾ ਸਾਢੇ ਤਿੰਨ ਮੀਟਰ ਬਾਜ਼ਾਰ 'ਚ ਲੈਂਦੇ ਤੁਸੀਂ ਬਾਰਾਂ ਸੌ ਦਾ, ਕੋਈ ਪੰਦਰਾਂ ਸੌ ਦਾ, ਕੋਈ ਦੋ ਹਜ਼ਾਰ ਦਾ, ਕੋਈ ਪੱਚੀ ਸੌ ਦਾ।
ਦੇਖੋ ਜੀ ਇਹਨਾਂ ਦੇ ਕਲਰ।
ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਕਰਤਾ?
ਲਓ ਜੀ,
ਸਿਰਫ ਪੰਜ ਸੌ ਰੁਪਏ ਦਾ ਕੁੜਤਾ ਪਜਾਮਾ, ਹਜ਼ਾਰ ਦੇ ਦੋ, ਪੰਦਰਾਂ ਸੌ ਦੇ ਤਿੰਨ, ਦੋ ਹਜ਼ਾਰ ਦੇ ਚਾਰ।
ਲਓ ਜੀ, ਕਮਾਲ ਜੀ, ਦੇਖੋ ਗਰਮੀਆਂ ਵਾਲੇ ਕਲਰ, ਕੂਲ ਕਲਰ
ਜਲਦੀ ਜਲਦੀ ਰੰਗ ਦੇਖ ਲਓ ਕਿੰਨੇ ਆਏ ਹੋਏ ਆ, ਸਾਰੇ ਕਲਰ ਨਵੇਂ, ਐਨੇ ਰੰਗ ਕੀ ਗਿਣ ਨਹੀਂ ਹੋਣੇ, ਐਨੇ ਡਿਜ਼ਾਈਨ ਗਿਣ ਨਹੀਂ ਹੋਣੇ। ਆ ਲੋ, ਕੋਈ ਕਹਿੰਦਾ ਗ੍ਰੇ ਸਵਾਣਾ ਮਿਲੂਗਾ, ਕਰੀਮ ਸਵਾਣਾ ਮਿਲੂਗਾ, ਆ ਲੋ ਕੌਫੀ ਸਵਾਣਾ ਤਾਂ ਵੀ ਮਿਲੂਗਾ।
ਵਾਈਟ।
ਆ ਲੋ ਚੱਕੋ ਜੀ, ਪਿਸਤਾ colour, onion colour, olive colour, ਮਹਿੰਦੀ colour, dark mustard colour, black colour. Black ਮੇਰੇ ਭਰਾਵਾਂ ਦਾ ਸਭ ਤੋਂ ਵੱਧ ਫੇਵਰੇਟ ਹੁੰਦਾ ਜੀ। ਆ ਲੋ, ਸਾਰਾ ਇੱਕੇ ਬ੍ਰਾਂਡ ਦਾ ਕੁੜਤਾ ਪਜਾਮਾ, ਡਡਵਾਨੀਆਂ ਦਾ ਕੰਪਨੀ ਦਾ ਕੁੜਤਾ ਪਜਾਮਾ।
ਲਓ ਜੀ, ਆ ਕੇ ਦਿਖਾਓ ਟਣਕਾ ਕੇ ਟਣਕਾ ਕੇ।
ਖੜਕਾ ਕੇ ਵੀ ਦਿਖਾ ਦਿੰਦਾ। ਲੋ ਜੀ, ਕੱਪੜੇ ਦੀ ਫੁੱਲ ਗਾਰੰਟੀ ਹੈ, ਕੋਈ ਰੰਗ ਨਹੀਂ ਜਾਣਾ, ਕੋਈ ਬੂਰ ਨਹੀਂ ਆਣਾ, ਕੋਈ ਸ਼ਰਿੰਕ ਨਹੀਂ ਹੋਣਾ, ਜਿੱਦਾਂ ਮਰਜ਼ੀ ਪਾ ਲਿਓ।
ਹਾਂਜੀ, ਲਓ
ਇੱਕ ਨੰਬਰ ਕੁਆਲਿਟੀ, ਵਧੀਆ ਕੁਆਲਿਟੀ, ਡਡਵਾਨੀਆਂ ਦਾ ਕੁੜਤਾ ਪਜਾਮਾ ਕੰਪਨੀ ਦਾ। ਬਾਜ਼ਾਰ 'ਚ ਵਿਕ ਰਿਹਾ ਪੱਚੀ ਪੱਚੀ ਸੌ ਰੁਪਏ ਦਾ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਕਰਦਾ? ਪੰਜ ਸੌ ਰੁਪਏ ਦਾ।
ਦੋ
ਮਾਲ ਆ ਗਿਆ ਫੁੱਲ, ਚੈੱਕ ਕਰਾ ਦਿਓ ਸਟਾਕ ਗਾਹਕਾਂ ਨੂੰ ਤਾਂ ਕਿ ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕਲਰ ਬਹੁਤ ਜ਼ਿਆਦਾ ਆ ਗਏ ਨੇ।
ਹਜ਼ਾਰ ਦੇ ਦੋ, ਪੰਜ ਸੌ ਦਾ ਇੱਕ।
ਡਡਵਾਨੀਆ ਕੰਪਨੀ ਦਾ ਕੁੜਤਾ ਪਜਾਮਾ, ਬੰਬੇ ਦਾ ਮਾਲ ਆ ਸਾਰਾ, ਬੰਬੇ ਮਿੱਲ ਦਾ ਮਾਲ ਆ, ਕੰਪਨੀ ਦਾ ਮਾਲ ਆ, ਚੈੱਕ ਕਰ ਲਓ, ਇੱਕ number quality.
Didwania silk milk Mumbai.
ਵਾਹ ਜੀ ਵਾਹ, ਕਿੰਨੇ ਦਾ, ਕਿੰਨੇ ਦਾ?
ਪੰਜ ਸੌ ਦਾ ਇੱਕ, ਹਜ਼ਾਰ ਦੇ ਦੋ।
ਪੰਜ ਸੌ ਦਾ ਇੱਕ, ਹਜ਼ਾਰ ਦੇ ਦੋ। ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ, ਤਾਂ ਕਿ ਹਰ ਇੱਕ ਭੈਣ ਦਾ ਹੋ ਸਕੇ ਫਾਇਦਾ, ਹਰ ਇੱਕ ਭਰਾ ਦਾ ਹੋ ਸਕੇ ਫਾਇਦਾ।
ਵੱਧ ਤੋਂ ਵੱਧ ਕਰੋ ਸ਼ੇਅਰ।
ਜਿਹੜਾ ਵੀ ਕੁੜਤਾ ਪਜਾਮਾ ਲੈਣਾ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਕਿ ਮੇਰੇ ਹਰ ਇੱਕ ਭਰਾ ਭੈਣ ਦਾ ਹੋ ਸਕੇ ਫਾਇਦਾ। ਜਲਦੀ ਤੋਂ ਜਲਦੀ ਪਹੁੰਚੋ, ਤਿੰਨ ਦਿਨਾਂ ਦੀ ਲੱਗ ਚੁੱਕੀ ਹੈ ਭਾਰੀ ਸੇਲ। ਬਾਈ ਤਰੀਕ, ਤੇਈ ਤਰੀਕ, ਚੌਵੀ ਤਰੀਕ, ਪੱਚੀ ਤਰੀਕ, ਜਲਦੀ ਜਲਦੀ ਪਹੁੰਚੋ।
ਦੇਖੋ ਜੀ,
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕਲਰ ਕਲਰ ਦੇਖ ਲਓ, ਕਲਰ ਕਿੰਨੇ ਕਲਰ ਆ ਗਏ ਨੇ।
ਸਾਰੇ ਅੰਗਰੇਜ਼ੀ ਰੰਗ ਨੇ।
ਸਾਰੇ ਅੰਗਰੇਜ਼ੀ ਰੰਗ ਨੇ, ਕੂਲ ਕਲਰ ਨੇ। ਆ ਲਓ, ਰੰਗ ਚੈੱਕ ਕਰੀ ਜਾਓ ਬਸ।
ਲੋ ਜੀ, ਰੂਹਾਂ ਖੁਸ਼ ਹੋ ਜਾਂਦੀਆਂ ਰੂਹਾਂ।
ਰੰਗ ਐਨੇ ਕ ਆ ਗਏ ਨੇ ਕਿ ਰੂਹਾਂ ਖੁਸ਼ ਹੋ ਜਾਣੀਆਂ। ਰੰਗ ਜਿਹੜਾ ਮਰਜ਼ੀ ਸਵਾ ਲਓ, ਜਿਹੜਾ ਮਰਜ਼ੀ। ਬਾਜ਼ਾਰ 'ਚ ਕਿੰਨੇ ਦਾ ਵਿਕ ਰਿਹਾ? ਬਾਰਾਂ ਸੌ, ਪੰਦਰਾਂ ਸੌ, ਪੱਚੀ ਸੌ, ਜਿਹੜਾ ਦਿਖ ਰਿਹਾ, ਜਿਹੋ ਜਿਹਾ ਦਿਖ ਰਿਹਾ ਉਹ ਜਿਹਾ ਰੇਟ ਲਾ ਰਿਹਾ। ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਕਰਤਾ? ਪੰਜ ਸੌ ਰੁਪਏ ਦਾ। ਕੰਪਨੀ ਵੱਲੋਂ ਆਫਰ ਆਈ ਹੈ, ਕੰਪਨੀ ਵੱਲੋਂ ਆਫਰ ਲਾਤੀ ਹੈ। ਪੰਜ ਸੌ ਰੁਪਏ ਦਾ ਕੁੜਤਾ ਪਜਾਮਾ, ਪੰਜ ਸੌ ਦਾ ਇੱਕ, ਹਜ਼ਾਰ ਦੇ ਦੋ।
ਪੰਜ ਸੌ ਦਾ ਇੱਕ, ਹਜ਼ਾਰ ਦੇ ਦੋ।
ਕੋਈ ਲੈਣਾ ਕਰੀਮ ਆ ਲਓ, ਕੋਈ ਕਹਿੰਦਾ ਹਜ਼ਾਰ ਦਾ, ਕੋਈ ਕਹਿੰਦਾ ਪੰਦਰਾਂ ਸੌ ਦਾ।
ਇੱਕ ਪਾ ਇੱਕ ਧੋ।
ਏਕੇ ਕਲੈਕਸ਼ਨ ਨੇ ਕਿੰਨਾ ਕਰਤਾ? ਪੰਜ ਸੌ ਦਾ, ਪੰਜ ਸੌ ਦਾ ਜੀ, ਪੰਜ ਸੌ ਦਾ।
ਸੌ ਦਾ, ਪੰਜ ਸੌ ਦਾ ਇੱਕ, ਹਜ਼ਾਰ ਦੇ ਦੋ।
ਰੰਗ ਚੈੱਕ ਕਰੀ ਜਾਓ, ਰੰਗ ਬਹੁਤ ਹੈ,
ਇੱਕ ਪਾਓ ਇੱਕ ਧੋਵੋ। ਲੋ ਜੀ,
ਮਾਲ ਵੀ ਬਹੁਤ ਹੈ, ਰੰਗ ਵੀ ਬਹੁਤ ਹੈ। ਜਲਦੀ ਜਲਦੀ ਪਹੁੰਚੋ, ਪਰ ਇਹ ਮਾਲ ਥੋੜਾ ਪੈ ਜਾਂਦਾ ਕਈ ਵਾਰ। ਜਲਦੀ ਜਲਦੀ ਆ ਜਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਤੁਹਾਡਾ ਆਪਣਾ ਸ਼ੋਰੂਮ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਵਾਲੀਆਂ ਮੇਨ ਬਾਜ਼ਾਰ ਕੁਰਾਲੀ, ਦੁਨੀਆ ਦੀ ਸਭ ਤੋਂ ਦੁਕਾਨ ਬਾਣੀਆਂ ਦੀ ਹੱਟੀ, ਇੱਕੋ ਹੱਟੀ।
ਡਿਡਵਾਨੀਆ ਬ੍ਰਾਂਡ ਹੈ, ਬੰਬੇ ਦਾ ਬ੍ਰਾਂਡ ਹੈ ਇਹ। ਡਿਡਵਾਨੀਆ ਬ੍ਰਾਂਡ ਇਹ ਲੋਕਲ ਬ੍ਰਾਂਡ ਨਹੀਂ ਹੈਗਾ, ਬੰਬੇ ਦਾ ਬ੍ਰਾਂਡ ਹੈ, ਨੰਬਰ ਇੱਕ ਬ੍ਰਾਂਡ ਹੈ, ਪ੍ਰੀਮੀਅਮ ਗੀਜ਼ਾ ਕੋਟਨ ਕੁਆਲਿਟੀ ਹੈ, ਕੰਪਨੀ ਦਾ ਮਾਲ ਹੈ, ਮੀਟਰ ਮੀਟਰ ਤੇ ਮੋਹਰ ਵੱਜੀ ਹੋਈ ਹੈ। ਆ ਲਓ, ਪਿਸਤਾ ਰੰਗ ਦੇਖੋ ਕਿੰਨਾ ਸੋਹਣਾ, ਮੇਰੇ ਭਰਾ ਬਹੁਤ ਮੰਗਦੇ ਪਿਸਤਾ ਰੰਗ ਦਾ ਕੁੜਤਾ। ਆ ਲਓ, ਕਰੋ ਚੈੱਕ, ਪ੍ਰੀਮੀਅਮ ਕੁਆਲਿਟੀ ਦੀ ਗੀਜ਼ਾ ਕੋਟਨ ਆ, ਕੋਈ ਲੋਕਲ ਨਹੀਂ ਹੈ। ਮੀਟਰ ਮੀਟਰ ਤੇ ਮੋਹਰ ਵੱਜੀ ਹੋਈ ਹੈ।
ਦਸ ਸਾਲ ਦੀ ਗਰੰਟੀ।
ਮੋਹਰ ਚੈੱਕ ਕਰਾ ਦਿਓ ਕਸਟਮਰਾਂ ਨੂੰ, ਤਾਂ ਕਿ ਹਰ ਇੱਕ ਭਰਾ ਦਾ ਹੋ ਸਕੇ ਫਾਇਦਾ। ਡਿਡਵਾਨੀਆ ਦਾ ਕੁੜਤਾ ਮੈਂ ਕਿੰਨੇ ਦਾ, ਕਿੰਨੇ ਦਾ?
ਪੰਜ ਸੌ ਦਾ ਇੱਕ, ਹਜ਼ਾਰ ਦੇ ਦੋ।
ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ, ਚਾਰ ਸੌ ਨੜਿੰਨਵੇਂ, ਚਾਰ ਸੌ ਨੜਿੰਨਵੇਂ।
ਪੰਜ ਸੌ। ਠੀਕ ਹੈ ਜੀ।